ਇੱਕ ਕੱਲ ਰਾਤ 26 26 ਤਨੇ 25 ਨੂੰ ਸਾਨੂੰ ਇੱਕ ਇਨਸੀਡੈਂਟ ਆ ਰਿਪੋਰਟ ਹੋਇਆ ਸੀ ਥਾਣੇ ਮਕਬੂਲਪੁਰੇ ਜਿਹਦੇ ਵਿੱਚ ਸਾਨੂੰ ਇਤਲਾਹ ਮਿਲੀ ਸੀ ਕਿ ਪ੍ਰਤਾਪ ਨਗਰ ਬਾਜ਼ਾਰ ਵਿੱਚ ਘਟਾਬਾਵਾ ਉੱਥੇ ਕੁਝ ਵਿਅਕਤੀ ਜਿਮਨਿਕੰਤੀ ਚਾਰਸੀ ਰੋਟੀ ਲੈਣ ਆਏ ਸੀ ਤੇ ਉਹਨਾਂ ਦਾ ਢਾਬੇ ਮਾਲਕ ਬੰਚੂ ਨਾਲ ਝਗੜਾ ਹੋ ਗਿਆ ਸੀ ਐਸੇ ਝਗੜੇ ਦੌਰਾਨ ਹੀ ਇੱਕ ਦੋ ਛੀਨੇ ਪਿਸਟਲ ਕੱਢ ਲਿਆ ਜੋ ਪਿਸਟਲ ਦਾ ਫਾਇਰ ਕੀਤਾ ਤੇ ਉਹਦੇ ਆਪਣੇ ਸਾਥੀ ਨੂੰ ਹੀ ਲੱਗ ਗਿਆ ਤੇ ਜਿਹੜੇ ਅਸੀਂ ਇਹ ਇਤਲਾਮ ਮਿਲਣ ਤੇ ਮੌਕੇ ਤੇ ਗਏ ਆ ਮੌਕੇ ਤੇ ਜਾ ਕੇ ਇੱਕ ਵਿਅਕਤੀ ਜਿਹਦਾ ਨਾਮ ਸੁਖਜੀਤ ਸਿੰਘ ਆ ਉਹਨੂੰ ਅਰੈਸਟ ਕੀਤਾ ਇੱਕ ਪਿਸਤਲ 32 ਬੋਰ ਕੰਟਰੀ ਮੇਡ ਜਿਹੜਾ ਉਹ ਅਸੀਂ ਰਿਕਵਰ ਕੀਤਾ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਜੋ ਮੌਕੇ ਤੇ ਜਾ ਕੇ ਪੁਲਿਸ ਕਾਰਵਾਈ ਕੀਤੀ ਗਈ ਹੈ ਕੇਸ ਰਜਿਸਟਰਡ ਕੀਤਾ ਗਿਆ ਜਿਹੜਾ ਐ ਬਾਕੀ ਦੋਸ਼ੀ ਆ ਉਹ ਭੱਜੇ ਹੋਏ ਆ ਉਹਨਾਂ ਲਈ ਸਾਡੀਆਂ ਜਿਹੜੀਆਂ ਰੇਡ ਪਾਰਟੀਆਂ ਉਹ ਰੇਡ ਕਰ ਰਹੀਆਂ ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕੀਤਾ ਜਾਏਗਾ ਜੋ ਮਾਂਜੋਗੇ ਸੀਪੀ ਸਾਹਿਬ ਦੇ ਵੱਲੋਂ ਸੰਖਤ ਹਦਾਇਤਾਂ ਜਿਹੜੇ ਇਹੋ ਜਿਹੇ ਹੁੱਲੜਵਾਜ ਤੇ ਬਦਮਾਸ਼ ਕਿਸਮ ਦੇ ਲੋਗਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਕਾਨੂੰਨ ਅਨੁਸਾਰ ਬੰਦੀ ਸਖਤ ਤੋਂ ਸਖਤ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ